ਅਸੀਂ ਝੱਲਾਂਗੇ, ਤੁਹਾਨੂੰ ਖਰਚਾ ਕਰਨ ਦੀ ਲੋੜ ਨਹੀਂ। ਸਾਡੇ ਕੋਈ ਉਹ ਦੁਸ਼ਮਣ ਨਹੀਂ। ਹੁਣ ਪੈ ਗਏ ਨੇ ਨਸ਼ਿਆਂ ਦੇ ਵਿੱਚ, ਆਦੀ ਹੋ ਗਏ ਨੇ, ਬਿਮਾਰ ਹੋ ਗਏ ਨੇ, ਅਸੀਂ ਉਹਨਾਂ ਨੂੰ ਬਿਮਾਰ ਹੀ ਸਮਝਦੇ ਹਾਂ। ਬਿਮਾਰ ਹੋ ਗਏ ਨੇ, ਅਸੀਂ ਉਹਨਾਂ ਦਾ ਇਲਾਜ ਕਰਾਉਣ ਵਾਸਤੇ ਤਿਆਰ ਹਾਂ। ਅਸੀਂ ਉਹਨਾਂ ਤੇ ਕੋਈ ਵੀ ਇਹ ਨਾ ਸੋਚਿਓ ਕਿ ਉਹਨਾਂ ਦੇ ਉੱਤੇ ਅਸੀਂ ਕੋਈ ਪੁਲਿਸ ਐਕਸ਼ਨ ਕਰਨਾ, ਕੋਈ FIR ਦਰਜ ਕਰਨੀ ਆ, ਕੋਈ ਥਾਣਿਆਂ 'ਚ ਬੰਦ ਕਰਨੇ ਆ। ਨਹੀਂ ਵੀਰੋ, ਇਹੋ ਜਿਹੀ ਕੋਈ ਗੱਲ ਨਹੀਂ ਆ। ਅਸੀਂ ਸਿਰਫ ਉਹਨਾਂ ਨੂੰ ਠੀਕ ਕਰਨਾ ਆ। ਅਸੀਂ ਉਹਨਾਂ ਨੂੰ ਦਵਾਈ ਦੇ ਕੇ ਉਹਨਾਂ ਦੇ ਨਸ਼ੇ ਛਡਾਉਣੇ ਆ। ਪਰ ਜਿਹੜੇ ਨਸ਼ਾ ਵੇਚਦੇ ਨੇ, ਨਸ਼ੇ ਦੀ ਤਸਕਰੀ ਕਰਦੇ ਨੇ, ਉਹਨਾਂ ਨੂੰ ਅੱਜ ਵੀ ਸਾਡਾ ਸਟੈਂਡ ਪੂਰਾ ਕਲੀਅਰ ਆ ਤੇ ਅੱਜ ਵੀ ਵਾਰਨਿੰਗ ਆ, ਉਹਨਾਂ ਨਾਲ ਕੋਈ ਲਿਹਾਜ਼ ਨਹੀਂ ਜੇ, ਉਹਨਾਂ ਨਾਲ ਕੋਈ ਲਿਹਾਜ਼ ਨਹੀਂ ਜਿਹੜੇ ਵੇਚਦੇ ਆ। ਉਹਨਾਂ ਨੇ ਚਾਰ ਚਾਰ ਮੰਜ਼ਲੀਆਂ ਕੋਠੀਆਂ ਪਾਈਆਂ, ਇੱਕ ਪਾਸੇ ਸੱਥਰ ਵਿਛੀ ਜਾਂਦੇ ਆ, ਇੱਕ ਪਾਸੇ ਉਹ ਚਾਰ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ, ਏਸੀ ਲਾ ਕੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰੀ ਜਾਣ ਡਏ ਆ। ਅਸੀਂ ਉਹਨਾਂ ਨੂੰ ਬਖਸ਼ਣਾ ਨਹੀਂ। ਮੈਂ ਸਿੱਧਾ ਸਿੱਧਾ ਕਹਿ ਰਿਹਾ ਜੀ, ਅਸੀਂ ਉਹਨਾਂ ਨੂੰ ਬਖਸ਼ਣਾ ਨਹੀਂ ਆ। ਉਹਨਾਂ ਦੇ ਜਿਹੜੇ ਮਹੱਲ ਬਣਾਏ ਨੇ ਨਸ਼ਾ ਤਸਕਰੀ ਦੇ ਨਾਲ ਪੈਸੇ ਇਕੱਠੇ ਕਰਕੇ, ਉਹਨਾਂ ਦੇ ਮਹੱਲ ਵੀ, ਉਹਨਾਂ ਦੀਆਂ ਕੋਠੀਆਂ ਵੀ ਮਿੱਟੀ ਦੇ ਵਿੱਚ ਮਿਲਾ ਦਾਂਗੇ। ਬਖਸ਼ਾਂਗੇ ਨਹੀਂ, ਬਖਸ਼ਾਂਗੇ ਨਹੀਂ। ਤੁਸੀਂ ਇੱਥੇ ਹੀ ਦੇਖੋਗੇ, ਇੱਥੋਂ ਹੀ ਦੇਖੋਗੇ ਕਿ JCB ਵੀ ਆਊਗੀ, ਪੀਲਾ ਪੰਜਾ ਵੀ ਆਊਗਾ, ਘਰਾਂ ਦੇ ਉੱਤੇ ਢਾਵਾਂਗੇ। ਢਾਹ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਸਬਕ ਹੋਊਗਾ ਉਹਨਾਂ ਨੂੰ ਕਿ ਜਿਹੜਾ ਪੈਸਾ ਅਸਾਂ ਨਸ਼ਾ ਤਸਕਰੀ ਦੇ ਨਾਲ ਇਕੱਠਾ ਕੀਤਾ ਹੈ, ਉਹ ਅੱਜ ਸਾਡਾ ਮਿੱਟੀ ਦੇ ਵਿੱਚ ਮਿਲ ਰਿਹਾ ਤੇ ਗਾਂਹ ਕੋਈ ਹੀਆ ਵੀ ਨਹੀਂ ਕਰੂਗਾ ਕਿ ਅਸੀਂ ਇਹੋ ਜਿਹਾ ਕੰਮ ਹੋਰ ਕਰੀਏ ਕਿ ਅਸੀਂ ਨਸ਼ੇ ਵੇਚ ਕੇ ਤੇ ਅਸੀਂ ਪੈਸੇ ਕਮਾਈਏ। ਇੱਕ ਪਾਸੇ ਸਾਡੇ ਪਰਿਵਾਰਾਂ ਦੇ ਬੱਚੇ ਮਰ ਗਏ, ਘਰਾਂ ਦੇ ਭਾਂਡੇ ਵਿਕ ਗਏ, ਸਿਲੰਡਰਾਂ ਤੱਕ ਚੁੱਕ ਕੇ ਲੈ ਗਏ। ਕਿਸੇ ਦੇ ਘਰ ਕੋਈ ਮਾਂ ਭੈਣ ਦੀਆਂ ਟੁੰਬਾਂ ਸੀਗੀਆਂ, ਦੋ ਵੀ ਵੇਚ ਦਿੱਤੀਆਂ, ਕਿਸੇ ਦੀ ਚੈਨੀ ਖਿੱਚ ਲਈ, ਕਿਸੇ ਦਾ ਕੁਝ ਕਰ ਲਿਆ। ਫਿਰ ਇਹ ਗੱਲ ਤਾਂ ਨਹੀਂ ਨਾ ਸਹਿਣ ਕੀਤੀ ਜਾ ਸਕਦੀ, ਇਹ ਤਾਂ ਨਹੀਂ ਨਾ ਹੋਣਾ। ਸੋ ਮੈਂ ਤੁਹਾਨੂੰ ਇੱਕ ਅਪੀਲ ਕਰਦਾ, ਜਿਹੜੇ ਵੀ ਨਸ਼ਾ ਤਸਕਰ ਨੇ, ਸਾਡੇ ਵੱਲੋਂ ਕੋਈ ਉਹਨਾਂ ਦੀ ਸਪੋਰਟ ਨਹੀਂ, ਨਾ ਸਾਡੇ ਸਰਪੰਚ ਵੱਲੋਂ, ਨਾ ਸਾਡੇ ਚੇਅਰਮੈਨ ਵੱਲੋਂ, ਨਾ ਸਾਡੇ MLA ਵੱਲੋਂ, ਨਾ ਕਿਸੇ ਮੰਤਰੀ ਵੱਲੋਂ ਕੋਈ ਥਾਣੇ ਫੋਨ ਨਹੀਂ ਜਾਂਦਾ। ਔਰ ਅਸੀਂ ਬਿਲਕੁਲ ਉਹਨਾਂ ਨੂੰ ਛੁਡਾਉਣ ਦੇ ਹੱਕ ਦੇ ਵਿੱਚ ਵੀ ਨਹੀਂ ਆ। ਤੇ ਤੁਸੀਂ ਵੀ ਉਹਨਾਂ ਦੇ ਪਿੱਛੇ ਨਾ ਜਾਇਓ, ਉਹਨਾਂ ਦੇ ਪਿੱਛੇ ਨਾ ਜਾਇਓ। ਇਹ ਨਹੀਂ ਆ ਫਿਰ ਇੱਧਰ ਜਾ ਕੇ ਆਪਾਂ ਪਿੱਛੇ ਚਲੇ ਗਏ, ਚਾਰ ਜਣੇ ਉੱਧਰ ਗਏ, ਕਿਸੇ ਨੇ ਉੱਧਰ ਜਾ ਕੇ ਜ਼ਮਾਨਤ ਕਰਾਤੀ, ਉਹ ਫਿਰ ਮਹੀਨੇ ਬਾਅਦ ਆ ਗਏ, ਫਿਰ ਆ ਕੇ ਉਹਨਾਂ ਉਹੀ ਧੰਦੇ ਸ਼ੁਰੂ ਕਰ ਦਿੱਤੇ। ਫਿਰ ਤੇ ਆਪਾਂ ਇਸ ਦਲਦਲ ਦੇ ਵਿੱਚੋਂ ਬਾਹਰ ਨਹੀਂ ਨਿਕਲਣਾ ਕਦੀ। ਸੋ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਆ। ਸਮਾਜਿਕ ਬਾਈਕਾਟ ਕਰ ਦਿਓ ਉਹਨਾਂ ਦਾ, ਨਹੀਂ ਜਾਣਾ ਉਹਨਾਂ ਦੇ ਫੰਕਸ਼ਨਾਂ ਤੇ, ਨਹੀਂ ਸੱਦਣੇ ਆਪਣੇ ਫੰਕਸ਼ਨਾਂ ਤੇ। ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੀ ਕੋਈ ਨਸ਼ੇ ਵਾਲਿਆਂ ਦੀ ਧਰਤੀ ਥੋੜ੍ਹੀ ਆ ਕਿ ਉੱਥੇ ਚਾਰ ਕੁ ਜਣੇ ਉੱਠ ਕੇ ਕੋਈ ਉਧਰੋਂ ਪੁੜੀਆਂ ਵੇਚੀ ਜਾਂਦਾ ਹੈ, ਕੋਈ ਉਧਰੋਂ ਪੁੜੀਆਂ ਵੇਚੀ ਜਾਂਦਾ ਹੈ, ਔਰ ਸਾਡੇ ਬੱਚੇ ਜਿਹੜੇ ਆ ਉਹ ਸੂਈਆਂ ਲਾ ਲਾ ਕੇ, ਸਰਿੰਜਾਂ ਲਾ ਲਾ ਕੇ ਨਾੜਾਂ ਦੇ ਵਿੱਚ ਤੇ ਮੌਤ ਦੇ ਮੂੰਹ ਪਈ ਜਾਂਦੇ ਆ। ਇਸ ਤਰ੍ਹਾਂ ਤਾਂ ਨਹੀਂ ਸਹਿਣ ਹੋਣਾ।
ਔਰ ਬਿਲਕੁਲ ਮੈਂ ਕਹਿੰਦਾ ਇਹਨੂੰ ਜਨ ਅੰਦੋਲਨ ਬਣਾ ਦਿਓ। ਅਸੀਂ ਵੀ ਫੜ ਰਹੇ ਹਾਂ, ਤੁਹਾਡੇ ਵੀ ਕੋਈ ਨਿਗਾਹ ਦੇ ਵਿੱਚ ਆਉਂਦਾ ਹੈ, ਦੱਸੋ, ਨਿਸ਼ਚਿੰਤ ਹੋ ਕੇ ਦੱਸੋ। ਇਹ ਨਾ ਸੋਚੋ ਉਹਦੇ ਨਾਲ ਵੈਰ ਪੈ ਰਿਹਾ, ਉਹਦੇ ਨਾਲ ਵੈਰ ਪੈ ਰਿਹਾ। ਨੰਬਰ ਤੇ ਦੱਸ ਦਿਓ, ਮੈਨੂੰ ਦੱਸ ਦਿਓ, ਸਰਪੰਚ ਸਾਹਿਬ ਨੂੰ ਦੱਸ ਦਿਓ। ਤੁਹਾਡੀ ਸ਼ਨਾਖਤ ਕਿਤੇ ਨਹੀਂ ਦੱਸਾਂਗੇ, ਕਿਤੇ ਨਹੀਂ ਦੱਸਾਂਗੇ ਸਾਨੂੰ ਕਿਹਨੇ ਦੱਸਿਆ, ਸਾਨੂੰ ਕਿਹਦਾ ਫੋਨ ਆਇਆ। ਇੱਥੇ ਵੀ ਆ, ਚਾਹੇ ਪਿੰਡ ਦੇ ਵਿੱਚ ਆ, ਚਾਹੇ ਪਿੰਡ ਤੋਂ ਬਾਹਰ ਵੀ ਆ। 9779100200 ਅਸੀਂ ਨੰਬਰ ਵੀ ਜਾਰੀ ਕਰ ਦਿੱਤਾ ਜੀ, WhatsApp number ਆ। ਆਪਣਾ ਫੋਨ ਫੜੋ, ਫੋਨ ਤੇ ਦੱਸ ਦਿਓ ਕਿ ਆਹ ਪਿੰਡ ਦੇ ਵਿੱਚ ਜਾਂ ਇਸ ਘਰ ਦੇ ਵਿੱਚ ਜਾਂ ਇਸ ਤਰ੍ਹਾਂ ਨਸ਼ਾ ਤਸਕਰ ਆ। ਤੁਹਾਡੇ ਤੋਂ ਉਸ ਫੋਨ ਤੇ ਤੁਹਾਡਾ ਕੋਈ ਨਾਮ ਨਹੀਂ ਪੁੱਛੂਗਾ, ਤੁਹਾਡਾ ਕੋਈ ਪਿੰਡ ਨਹੀਂ ਪੁੱਛੂਗਾ ਕਿ ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰ ਰਿਹਾ, ਜਿਹਦਾ ਵੀ ਫੋਨ ਆਇਆ, ਅਸੀਂ ਬਿਲਕੁਲ ਕੰਨੋ ਕੰਨੀ ਕਿਸੇ ਦੂਜੇ ਬੰਦੇ ਨੂੰ ਨਹੀਂ ਦੱਸਾਂਗੇ ਸਾਨੂੰ ਫੋਨ ਕਿਹਦਾ ਆਇਆ, ਕਿਸੇ ਨੂੰ ਨਹੀਂ ਦੱਸਾਂਗੇ। ਪਰ ਉਹ ਜਿਹਦਾ ਤੁਸੀਂ ਨਾਂ ਲੈ ਤਾ, ਉਹਦਾ 2 ਦਿਨਾਂ ਬਾਅਦ ਹਸ਼ਰ ਵੇਖਿਓ ਕੀ ਕਰਦੇ ਹੋ, ਕਰਾਂਗੇ ਉਹਦਾ। ਸਾਡੇ ਜੰਡਿਆਲੇ ਹਲਕੇ ਦੇ ਵਿੱਚ ਅਸੀਂ ਦੋ ਨਸ਼ਾ ਤਸਕਰਾਂ ਦੇ ਘਰ ਢਾਏ ਨੇ ਧਾਰਨਾ ਪਿੰਡ ਦੇ ਵਿੱਚ। ਆ 2-3 ਦਿਨ ਪਹਿਲਾਂ ਹੀ ਐਕਸ਼ਨ ਹੋਇਆ। ਔਰ ਇਹ ਵੀ ਤਿਆਰ ਰਹਿਣ, ਇਹ ਵੀ ਤਿਆਰ ਰਹਿਣ ਆ ਜਿਹੜੇ ਇੱਥੋਂ ਦਸ਼ਮੇਸ਼ ਨਗਰ ਦੇ ਨੇ ਜਾਂ ਬਾਕੀ ਹੋਰ ਪੂਰੇ ਪੰਜਾਬ ਦੇ ਹੀ, ਮੈਂ ਤੇ ਕਹਿ ਰਿਹਾ ਜਿਹੜਾ ਵੀ ਹੈਗਾ ਤਿਆਰ ਰਵੇ। ਉਹਨਾਂ ਦੇ ਘਰਾਂ ਵੱਲ ਨੂੰ ਪੀਲਾ ਪੰਜਾ ਤਿਆਰੀ ਕਰੀ ਬੈਠਾ ਆ, ਮੂੰਹ ਉਹਨਾਂ ਦੇ ਘਰਾਂ ਵੱਲ ਨੂੰ ਹੋ ਗਏ ਆ, ਮੂੰਹ ਉਹਨਾਂ ਦੇ ਘਰਾਂ ਵੱਲ ਨੂੰ ਹੋ ਗਏ ਆ। ਇਸ ਤਰ੍ਹਾਂ ਨਹੀਂ ਚੱਲਦਾ ਸਮਾਜ। ਦੂਸਰੀ ਗੱਲ ਮੈਂ ਤੁਹਾਨੂੰ ਇਹ ਵੀ ਕਹਿ ਦਿੱਤਾ ਕਿ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦੇ ਮਾਪੇ ਜਾਂ ਪਿੰਡ ਵਾਲੇ ਘਬਰਾਇਓ ਨਾ, ਘਬਰਾਇਓ ਨਾ, ਕੋਈ ਗੱਲ ਨਹੀਂ। ਕਿਸੇ ਦਾ ਵੀ ਬੱਚਾ ਬੁਰੀ ਸੰਗਤ ਦੇ ਵਿੱਚ ਪੈ ਸਕਦਾ। ਕਈ ਬੱਚੇ ਇਹੋ ਜਿਹੇ ਵੀ ਹੋਣਗੇ ਜਿਹੜੇ ਨਸ਼ੇ ਕਰਦੇ ਸੀਗੇ ਪਰ ਅੱਜ ਛੱਡ ਦਿੱਤੇ ਉਹਨਾਂ ਨੇ। ਹੈਗੇ ਨੇ, ਬਹੁਤ ਥਾਵਾਂ ਤੇ ਆਉਂਦੇ ਨੇ, ਕਹਿੰਦੇ ਜੀ ਅਸੀਂ ਲੱਗ ਗਈ ਸੀਗੀ ਸਾਨੂੰ ਨਸ਼ੇ ਦੀ ਲਤ, ਪਰ ਹੌਲੀ ਹੌਲੀ ਅਸੀਂ ਜਿਹੜੀ ਆ ਉਹ ਛੱਡ ਦਿੱਤੀ। ਠੀਕ ਆ, ਬੜੀ ਵਧੀਆ ਗੱਲ ਆ, ਉਹਨਾਂ ਨੂੰ ਵੀ ਚਾਹੀਦਾ। ਉਹ ਹੁਣ ਕੋਈ ਇੱਥੇ ਹੈਗਾ, ਇੱਥੇ ਆ ਕੇ ਮੈਂ ਮਾਈਕ ਦੇ ਦੂੰਗਾ, ਉਹ ਵੀ ਬੋਲ ਸਕਦਾ। ਜਾਂ ਫਿਰ ਮੈਂ ਇਹ ਉਹਨਾਂ ਨੂੰ ਕਹੂੰਗਾ ਵੀ ਤੁਸੀਂ ਬਾਕੀਆਂ ਨੂੰ ਦੱਸੋ ਜਿਹੜੇ ਨਸ਼ੇ ਕਰਦੇ ਨੇ ਕਿ ਜੇ ਅਸੀਂ ਛੱਡ ਸਕਦੇ ਹਾਂ, ਮੈਂ ਛੱਡ ਸਕਦਾ ਹਾਂ, ਆਪਣਾ ਤਜਰਬਾ ਸਾਂਝਾ ਕਰੋ ਉਹਨਾਂ ਦੇ ਨਾਲ। ਹੋ ਸਕਦਾ ਉਹਨਾਂ ਦੇ ਦਿਮਾਗ ਦੇ ਉੱਤੇ ਵੀ ਇਸ ਗੱਲ ਦਾ ਅਸਰ ਪੈ ਜੇ ਕਿ ਜੇ ਆਹ ਫਲਾਨਾ ਬੰਦਾ ਛੱਡ ਸਕਦਾ ਤੇ ਮੈਂ ਵੀ ਛੱਡ ਸਕਦਾ। ਸੋ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਉਹ ਵੀ ਵੱਧ ਤੋਂ ਵੱਧ ਦੂਜੇ ਬੰਦਿਆਂ ਦੀ ਕਾਉਂਸਲਿੰਗ ਜਿਹੜੀ ਆ ਉਹ ਕਰਨ। ਇਸ ਤੋਂ ਇਲਾਵਾ ਹੋਰ ਗੱਲ ਕਰ ਲਈਏ, ਆ ਪੇਜ ਦਿਓ। ਜਿਹੜਾ ਮੈਂ ਪਿਛਲੇ ਦਿਨੀਂ ਸਕੂਲੇ ਆਇਆ ਸੀਗਾ ਤੁਹਾਡੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਬੜਾ ਵਧੀਆ ਸਕੂਲ ਆ, ਬੜੇ ਵਧੀਆ ਰਿਜ਼ਲਟ ਨੇ ਉੱਥੋਂ ਦੇ। ਪਿਛਲੇ 3 ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 22 ਲੱਖ ਰੁਪਈਆ ਜਿਹੜਾ ਤੁਹਾਡੇ ਸਕੂਲ ਨੂੰ ਦਿੱਤਾ ਹੈ, 22 ਲੱਖ ਰੁਪਈਆ। ਔਰ ਸਕੂਲ ਤੇ ਹੀ ਜਾ ਕੇ ਵੇਖੋ, ਵਧੀਆ ਟਾਈਲਾਂ ਲੱਗੀਆਂ ਨੇ, ਚਾਰ ਦੀਵਾਰੀ ਹੋਈ ਆ, ਬੜੇ ਸ਼ਾਨਦਾਰ ਕਮਰੇ ਪਏ ਨੇ। ਔਰ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਆਪਣੇ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਭੇਜੋ। ਬਿਜਲੀ ਦੀ ਗੱਲ ਕਰੀਏ ਇਸ ਪਿੰਡ ਦੇ ਵਿੱਚ ਤੇ 906 ਘਰਾਂ ਦੇ ਵਿੱਚ ਬਿਜਲੀ ਦੇ ਮੀਟਰ ਲੱਗੇ ਨੇ, 906।
906 ਦੇ ਵਿੱਚੋਂ 877 ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ ਦਸ਼ਮੇਸ਼ ਨਗਰ, 877 ਘਰਾਂ ਦਾ। 23 ਤੇ 6, 29 ਘਰ ਨੇ ਜਿਹੜੇ ਬਿਜਲੀ ਦਾ ਬਿੱਲ ਦਿੰਦੇ ਨੇ, 29 ਘਰ। ਉਹ ਵੀ ਉਹ ਜਿਹੜੇ 600 ਤੋਂ ਵੱਧ ਬਿਜਲੀ ਬਾਲਦੇ ਨੇ, ਉਹ ਵੀ 600 ਤੋਂ ਘੱਟ ਬਾਲ ਲੈਣ, ਉਹਨਾਂ ਦਾ ਵੀ ਫ੍ਰੀ ਹੋ ਜਾਊਗਾ। ਤੁਸੀਂ ਦੱਸੋ ਜੀ, ਐਡੀ ਵੱਡੀ ਸਹੂਲਤ ਅੱਜ ਤੱਕ ਕਿਸੇ ਸਰਕਾਰ ਨੇ ਦਿੱਤੀ ਹੈ? 906 ਦੇ ਵਿੱਚੋਂ 877 ਦਾ ਬਿਜਲੀ ਦਾ ਬਿੱਲ ਜ਼ੀਰੋ, 96, 97% ਬਣ ਜਾਂਦਾ, ਮਤਲਬ 100 ਦੇ ਪਿੱਛੇ ਸਿਰਫ ਤਿੰਨ ਬੰਦੇ ਬਿਜਲੀ ਦਾ ਬਿੱਲ ਦਿੰਦੇ ਨੇ। ਔਰ ਪਿਛਲੇ 1 ਸਾਲ ਦੀ ਗੱਲ ਕਰਾਂ ਤੇ ਇਸ ਪਿੰਡ ਨੂੰ 2 ਕਰੋੜ 52 ਲੱਖ ਤੇ 58 ਹਜ਼ਾਰ, 2 ਕਰੋੜ 52 ਲੱਖ 58 ਹਜ਼ਾਰ ਦੀ ਬਿਜਲੀ 1 ਸਾਲ ਦੇ ਵਿੱਚ ਇਸ ਪਿੰਡ ਨੂੰ ਫ੍ਰੀ ਦਿੱਤੀ ਆ ਜੀ, ਇੱਕ ਸਾਲ ਦੇ ਵਿੱਚ। 3 ਸਾਲ ਹੋ ਗਏ ਨੇ, 3 ਸਾਲਾਂ ਨੂੰ ਆਪਾਂ ਕਰੀਏ ਤੇ ਲਗਭਗ 7.75 ਕਰੋੜ ਰੁਪਈਆ ਬਣ ਜਾਂਦਾ, 7.75 ਕਰੋੜ ਰੁਪਈਆ। ਜੇ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਿਜਲੀ ਨਾ ਫ੍ਰੀ ਕਰਦੇ ਤੇ 7.75 ਕਰੋੜ ਰੁਪਈਆ ਸਾਡੇ ਸਾਰਿਆਂ ਦੀ ਜੇਬ ਚੋਂ ਨਿਕਲ ਚੁੱਕਾ ਹੋਣਾ ਸੀਗਾ। ਇਹ ਉਹ ਪੈਸਾ ਆ ਜਿਹੜਾ ਤੁਹਾਡਾ ਸੀਗਾ ਤੇ ਤੁਹਾਡੀ ਜੇਬ ਦੇ ਵਿੱਚ ਹੀ ਰਹਿ ਗਿਆ, ਕਢਾਇਆ ਹੀ ਨਹੀਂ ਗਿਆ। ਇੱਕ ਤੇ ਹੁੰਦਾ ਨਾ ਪੈਸਾ ਲਿਆ, ਕਰਪਸ਼ਨ ਹੋ ਗਈ, ਭ੍ਰਿਸ਼ਟਾਚਾਰ ਹੋ ਗਿਆ। ਇਹਦੇ ਵਿੱਚ ਤੇ ਭ੍ਰਿਸ਼ਟਾਚਾਰ ਵਾਲੀ ਕੋਈ ਗੱਲ ਨਹੀਂ ਆ, ਤੁਹਾਡਾ ਹੀ ਪੈਸਾ ਸੀਗਾ ਔਰ ਤੁਹਾਡੀ ਜੇਬ ਦੇ ਵਿੱਚ ਰਹਿ ਗਿਆ। ਮੁਫਤ ਬਿਜਲੀ ਕਰਕੇ ਹਰ ਇੱਕ ਘਰ ਨੂੰ, ਮਤਲਬ ਇੱਕ ਬਿਜਲੀ ਦਾ ਸਰਕਲ ਜਿਹੜਾ ਸਾਈਕਲ, ਉਹਦੇ ਵਿੱਚ 4800 ਰੁਪਈਆ ਹਰ ਘਰ ਨੂੰ ਫਾਇਦਾ ਹੋਇਆ। ਮਤਲਬ 877 ਘਰਾਂ ਨੂੰ ਹਰ ਬਿਜਲੀ ਦੇ ਸਾਈਕਲ ਦੇ ਵਿੱਚ 4800 ਰੁਪਈਆ ਬਚ ਰਿਹਾ ਹੈ। ਇਹ ਕੀ ਕਰਦੇ ਸੀਗੇ? ਇਹ ਸਾਰਾ ਕੁਝ ਤੇ ਖਾਈ ਜਾਂਦੇ ਸੀਗੇ, ਆਹ ਕਰੋੜਾਂ ਖਾਈ ਜਾਂਦੇ ਸੀਗੇ। ਅਖੀਰ ਤੇ ਜਦੋਂ 2 ਮਹੀਨੇ ਰਹਿ ਜਾਂਦੇ ਸੀਗੇ, 3 ਮਹੀਨੇ ਰਹਿ ਜਾਂਦੇ ਸੀਗੇ ਇਲੈਕਸ਼ਨਾਂ ਦੇ ਵਿੱਚ, ਉਦੋਂ ਆ ਕੇ ਚਾਰ ਬੋਤਲਾਂ ਚੁੱਕ ਲੈਂਦੇ ਸੀਗੇ ਜਾਂ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਈਆ ਘਰਾਂ 'ਚ ਵੰਡ ਕੇ ਕਹਿੰਦੇ ਸੀਗੇ ਵੋਟਾਂ ਪਾ ਦਿਓ। ਅਸੀਂ ਤੇ 5 ਸਾਲ ਹੋ ਗਏ ਆ ਲੋਕਾਂ ਦੇ ਜੇਬਾਂ ਦੇ ਵਿੱਚ ਹੀ ਇੰਨਾ ਪੈਸਾ। ਅੱਜ 3 ਸਾਲਾਂ ਦੇ ਵਿੱਚ ਜੇ 4800 ਰੁਪਈਆ ਇੱਕ ਜਣੇ ਦਾ ਬਚਦਾ ਹੈ ਤੇ ਤੁਸੀਂ ਖੁਦ ਵੇਖੋ, ਔਰ ਤੁਹਾਨੂੰ ਮੈਂ ਕੈਲਕੂਲੇਸ਼ਨ ਕਰਕੇ ਦੱਸ ਚੁੱਕਾ ਹਾਂ ਕਿ 7.75 ਕਰੋੜ ਰੁਪਈਆ ਬਚਿਆ ਤੁਹਾਡਾ, ਜਿਹੜਾ ਜੇਬਾਂ 'ਚ ਰਹਿ ਗਿਆ। ਕਿਸੇ ਨਾਲ ਕੋਈ ਵਿਤਕਰਾ ਨਹੀਂ ਜੀ। ਇਹ ਨਹੀਂ ਆ ਕਿ ਐਸ ਘਰ ਦੀ ਜਾਂ ਆਹ ਅਕਾਲੀਆਂ ਦੀ ਨਹੀਂ ਕੀਤੀ ਅਸੀਂ, ਕਾਂਗਰਸੀਆਂ ਦੀ ਨਹੀਂ ਕੀਤੀ, ਜਾਂ ਕੋਈ ਕਿਸਾਨਾਂ ਨੂੰ ਵੇਖੋ ਖੁੱਲ੍ਹੇਆਮ ਬਿਜਲੀ ਦਿੱਤੀ ਆ। ਸੜਕਾਂ ਤੁਸੀਂ ਦੇਖ ਲਓ ਆਪਣੇ ਆਲੇ ਦੁਆਲੇ ਬਣ ਰਹੀਆਂ ਨੇ, ਵਧੀਆ ਸੜਕਾਂ ਬਣ ਰਹੀਆਂ ਨੇ। ਪਹਿਲਾਂ ਇਹੋ ਹੀ ਹਾਲਾਤ ਕਿਹੋ ਜਿਹੇ ਸੀਗੇ, ਲੰਘਿਆ ਨਹੀਂ ਸੀਗਾ ਜਾਂਦਾ ਹੁੰਦਾ। ਹੁਣ ਕਿੱਥੋਂ ਪੈਸੇ ਆਉਣੇ ਸ਼ੁਰੂ ਹੋ ਗਏ ਆ? 3 ਸਾਲ ਤੋਂ ਵੀ ਤੇ ਉਹੋ ਹੀ ਟੈਕਸ ਕੋਈ ਜ਼ਿਆਦੇ ਤਾਂ ਨਹੀਂ ਲਾਤੇ ਅਸੀਂ, ਉਹੋ ਹੀ ਕੁਝ ਆ, ਉਹੋ ਹੀ ਪੈਸੇ ਨੇ। ਔਰ ਅੱਜ ਅਸੀਂ ਕਈ ਕੁਝ ਜਿਹੜਾ ਆ, ਸੜਕਾਂ ਵੀ ਬਣਾਈ ਜਾ ਰਹੇ ਆ, ਬਿਜਲੀ ਵੀ ਮੁਫਤ ਦਈ ਜਾ ਰਹੇ ਆ, ਹਸਪਤਾਲ ਵੀ ਠੀਕ ਕਰੀ ਜਾ ਰਹੇ ਆ, ਯੁੱਧ ਨਸ਼ਿਆਂ ਦੇ ਵਿਰੁੱਧ ਵੀ ਛੇੜਿਆ, ਸਿੱਖਿਆ ਕ੍ਰਾਂਤੀ ਦੇ ਤਹਿਤ ਸਾਰੇ ਸਕੂਲਾਂ ਨੂੰ ਪੈਸੇ ਦਈ ਜਾ ਰਹੇ ਆ, ਸਾਰਾ ਕੁਝ ਕਰੀ ਜਾ ਰਹੇ ਆ। ਸਿਰਫ ਇਸੇ ਕਰਕੇ ਸੰਭਵ ਹੋਇਆ ਕਿ ਹੁਣ ਜਿਹੜੀ ਆ 3 ਸਾਲ ਤੋਂ ਤੁਹਾਨੂੰ ਸਾਫ਼ ਸੁਥਰੀ ਤੇ ਇਮਾਨਦਾਰ ਸਰਕਾਰ ਮਿਲੀ ਹੈ।
ਜੇ ਇਹੋ ਹੀ ਪਹਿਲੇ ਵਾਲੇ ਕਾਂਗਰਸੀ ਅਕਾਲੀ ਲਿਆਂਦੇ ਹੁੰਦੇ ਤੇ ਆਹ ਜਿਹੜਾ ਕੁਝ ਮੈਂ ਗਿਣਾ ਰਿਹਾ ਨਾ, 7.75, 8 ਕਰੋੜ ਰੁਪਈਆ ਜਿਹੜਾ ਤੁਹਾਡਾ ਬਚਿਆ, ਇਹ ਸਾਰਾ ਉਹਨਾਂ ਦੀਆਂ ਜੇਬਾਂ 'ਚ ਜਾਣਾ ਸੀਗਾ। ਜਿਹੜੇ ਸਕੂਲਾਂ 'ਚ ਪੈਸੇ ਲੱਗ ਰਹੇ ਆ, ਉਹਨਾਂ ਦੀਆਂ ਜੇਬਾਂ 'ਚ ਜਾਣੇ ਸੀਗੇ। ਜਿਹੜੀਆਂ ਸੜਕਾਂ ਬਣ ਰਹੀਆਂ, ਉਹਨਾਂ ਦੀਆਂ ਜੇਬਾਂ 'ਚ ਜਾਣੀਆਂ ਸੀਗੀਆਂ। ਘਰੋਂ ਬਾਹਰ ਨਹੀਂ ਨਿਕਲਦੇ ਹੁੰਦੇ। ਅਖੀਰ ਤੇ ਆ ਕੇ ਫੇਰ ਇੱਕ ਮੌਕਾ ਹੋਰ ਦੇ ਦਿਓ ਜੀ, ਇੱਕ ਵਾਰੀ ਹੋਰ ਵੋਟਾਂ ਪਾ ਦਿਓ ਜੀ। ਦਿਓ ਉਹਨਾਂ ਨੂੰ ਜਵਾਬ। ਜਦੋਂ ਆਉਂਦੇ ਨੇ, ਉਹਨਾਂ ਨੂੰ ਪੁੱਛੋ ਕਿ 8 ਕਰੋੜ ਦੀ ਤੇ ਬਿਜਲੀ ਸਾਨੂੰ ਫ੍ਰੀ ਮਿਲ ਗਈ, ਸੜਕਾਂ ਸਾਨੂੰ ਮਿਲ ਗਈਆਂ, ਸਕੂਲ ਸਾਡੇ ਨੂੰ ਪੈਸੇ ਮਿਲ ਗਏ, ਤੁਸੀਂ ਦੱਸੋ ਤੁਸੀਂ ਇਹ ਕੁਝ ਕਿਉਂ ਨਹੀਂ ਸੀਗੇ ਕਰਦੇ? ਸਾਡਾ ਸਵਾਲ ਕਰਨਾ ਬਣਦਾ ਹੈ ਨਾ। ਸੋ ਮੈਂ ਤੁਹਾਨੂੰ ਇਹੋ ਹੀ ਬੇਨਤੀ ਕਰਦਾ ਹਾਂ ਕਿ ਹਰ ਚੀਜ਼ ਨੂੰ ਆਪਾਂ ਅਵੇਅਰ ਹੋ ਕੇ ਰਹਿਣਾ ਆ। ਆਪਾਂ ਬੱਚੇ ਵੀ ਪੜ੍ਹਾਉਣੇ ਆ, ਆਪਾਂ ਆਪਣੀਆਂ ਸੜਕਾਂ ਵੀ ਬਣਾਉਣੀਆਂ ਆ, ਆਪਾਂ ਆਪਣੇ ਸੂਬੇ ਦੇ ਵਿੱਚੋਂ, ਆਪਣੇ ਪਿੰਡੋਂ ਨਸ਼ਾ ਵੀ ਜਿਹੜਾ ਆ ਉਹ ਖਤਮ ਕਰਨਾ ਆ। ਔਰ ਨਸ਼ੇ ਦੇ ਵਿਰੁੱਧ ਹੁਣ ਜਿਹੜੀ ਜੰਗ ਛਿੜੀ ਹੋਈ ਆ ਪੂਰੇ ਪੰਜਾਬ ਦੇ ਵਿੱਚ, ਇਹਦੇ 'ਚ ਕੱਲੇ ਕੱਲੇ ਪੰਜਾਬੀ ਦਾ, ਕੱਲੇ ਕੱਲੀ ਮੇਰੀ ਮਾਂ ਦਾ, ਮੇਰੀ ਭੈਣ ਦਾ, ਮੇਰੇ ਵੀਰ ਦਾ, ਬਜ਼ੁਰਗ ਦਾ, ਸਾਰਿਆਂ ਦਾ ਮੈਨੂੰ ਸਹਿਯੋਗ ਚਾਹੀਦਾ ਹੈ। ਔਰ ਉਹ ਦਿਨ ਦੂਰ ਨਹੀਂ, ਮੇਰੀ ਗੱਲ ਨੋਟ ਕਰ ਲਿਓ, ਉਹ ਦਿਨ ਦੂਰ ਨਹੀਂ ਜਿੱਦਣ ਜੰਡਿਆਲਾ ਹਲਕਾ ਸਮੇਤ ਪੰਜਾਬ, ਜੰਡਿਆਲਾ ਹਲਕਾ ਡਿਕਲੇਅਰ ਕਰਾਂਗੇ, ਕੁਝ ਦਿਨ ਹੀ ਆ ਬਸ, ਕੁਝ ਦਿਨ ਆ, ਡਿਕਲੇਅਰ ਕਰਾਂਗੇ ਕਿ ਅਸੀਂ ਇੱਕ ਵੀ ਨਸ਼ਾ ਤਸਕਰ ਜਿਹੜਾ ਆ ਪੰਜਾਬ ਦੇ ਵਿੱਚ ਨਹੀਂ ਰਹਿਣ ਦਿੱਤਾ, ਇੱਕ ਵੀ ਨਸ਼ਾ ਤਸਕਰ ਨਹੀਂ ਰਹਿਣ ਦਿੱਤਾ। ਸਾਡੇ ਪੁੱਤ ਜਿਹੜੇ ਨਸ਼ੇ ਦੀ ਲਤ ਦੇ ਵਿੱਚ ਲੱਗੇ ਨੇ, ਉਹਨਾਂ ਦਾ ਇਲਾਜ ਵੀ ਕਰਵਾ ਰਹੇ ਆ, ਉਹਨਾਂ ਨੂੰ ਇਲਾਜ ਕਰਵਾ ਕੇ ਪਰਿਵਾਰਾਂ ਦੇ ਵਿੱਚ ਲਿਆਵਾਂਗੇ, ਇਲਾਜ ਕਰਵਾ ਕੇ ਉਹ ਆਪਣੇ ਘਰਾਂ ਦੇ ਵਿੱਚ ਜਿਹੜਾ ਆ।
ਬੜੇ ਤੰਗ ਮਾਰੇ ਪਾਸਰ ਤੋਂ ਪਾਣੀ ਨਾ ਕੇ ਦੋ ਮੀਰ ਜਾਂਦੇ ਮੁੰਡੇ, ਕੋਈ ਚੀਜ਼ ਛੱਡੀ ਨਹੀਂ ਘਰਾਂ ਦੀ ਉਹਨਾਂ।
ਬਸ ਬਸ ਇਸੇ ਕਰਕੇ ਬਾਪੂ ਜੀ, ਇਸੇ ਕਰਕੇ।
ਬਸ ਇਹ ਪੈਸੇ ਕਰਕੇ ਤੇ ਫੇਰ ਕਿਤੇ ਲੈ ਆਉਣ ਦੇ ਆਉਣ, ਸਾਡੇ ਤੇ ਜ਼ੁਲਮ ਨਹੀਂ ਕਰਨਾ।
ਹਾਂ, ਠੀਕ ਆ।
ਉਹ ਤੁਸੀਂ ਜੋ ਉਹਨਾਂ ਤੁਸੀਂ ਨਹੀਂ ਦੇਖਣਾ।
ਹਾਂਜੀ। ਸੋ ਅੱਜ ਜਿਹੜਾ ਇੱਕ ਆਪਾਂ ਸਮਾਗਮ ਕੀਤਾ ਹੈ, ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਤੋਂ ਇੱਕ ਪ੍ਰਵਾਨਗੀ ਵੀ ਲੈਣੀ ਹੈ, ਕਿਉਂਕਿ ਨਾ ਤਾਂ ਇਕੱਲਾ ਐਮਐਲਏ, ਨਾ ਇਕੱਲਾ ਐਸਐਚਓ, ਨਾ ਇਕੱਲਾ ਐਸਐਮਓ, ਨਾ ਕੁਝ, ਇਹਦੇ ਜਨਤਾ ਦਾ ਸਹਿਯੋਗ ਹੁੰਦਾ। ਇੱਕ ਹਲਕੇ ਦੇ ਵਿੱਚ ਜੇ ਆਪਾਂ ਕਹਿ ਲਈਏ, ਵੈਸੇ ਤੇ ਸੇਵਾ ਭਾਵਨਾ ਹੁੰਦੀ ਆ ਤੇ ਸੇਵਾਦਾਰ ਮੁੱਖ ਤੁਸੀਂ ਇੱਕ ਚੁਣਿਆ ਹੁੰਦਾ ਹਲਕੇ ਦਾ, ਜਿਹਨੂੰ ਆਪਾਂ ਐਮਐਲਏ ਕਹਿੰਦੇ ਆ। ਇੱਕ ਹਲਕੇ ਦੇ ਵਿੱਚ ਜੇ ਸਭ ਤੋਂ ਉੱਚੀ ਜ਼ਿਆਦੀ ਕੁਰਸੀ ਹੁੰਦੀ ਆ ਨਾ, ਤੇ ਉਹ ਉੱਥੋਂ ਦੇ ਐਮਐਲਏ ਦੀ ਹੁੰਦੀ ਆ, ਠੀਕ ਆ। ਤੇ ਐਮਐਲਏ ਨੂੰ ਕੁਰਸੀ ਦਿੱਤੀ ਕਿਹਨੇ ਹੁੰਦੀ ਆ? ਉਹ ਲੋਕਾਂ ਨੇ ਦਿੱਤੀ ਹੁੰਦੀ ਆ। ਇਹਦਾ ਮਤਲਬ ਲੋਕ ਉੱਚੇ ਹੋ ਗਏ ਨਾ, ਲੋਕ ਉੱਚੇ ਹੋ ਗਏ, ਹਰ ਅਹੁਦੇ ਤੋਂ ਉੱਚੇ ਲੋਕ ਨੇ। ਸੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ, ਸਾਰੀ ਐਡਮਿਨਿਸਟ੍ਰੇਸ਼ਨ, ਚਾਹੇ ਉਹ ਪੁਲਿਸ ਦੀ ਹੋਵੇ, ਚਾਹੇ ਸਿਹਤ ਦੀ ਹੋਵੇ, ਚਾਹੇ ਰੈਵੀਨਿਊ ਦੀ ਹੋਵੇ, ਤਹਿਸੀਲਦਾਰ ਹੋਣ, ਬੀਡੀਓ ਹੋਣ, ਕੋਈ ਵੀ ਆ, ਸਾਰੇ ਜਿਹੜੇ ਨੇ ਇਹ ਆਪਣੇ ਵਾਸਤੇ ਨੇ, ਆਪਣੇ ਵਿਕਾਸ ਦੇ ਕੰਮਾਂ ਵਾਸਤੇ ਨੇ। ਆਪਾਂ ਇਹ ਜਿੰਨੀ ਵੀ ਬਿਊਰੋਕ੍ਰੇਸੀ ਆ, ਇਹਨਾਂ ਸਾਰਿਆਂ ਦਾ ਕੰਮ ਹੁੰਦਾ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨਾ। ਸੋ ਸਾਰੇ ਆਪਾਂ ਵੀ ਇਸ ਗੱਲ ਨੂੰ ਸਮਝੀਏ। ਔਰ ਇੱਕ ਮੈਂ ਤੁਹਾਡੇ ਕੋਲੋਂ ਪ੍ਰਵਾਨਗੀ ਲੈਣੀ ਆ ਸਹੁੰ ਦੇ ਰੂਪ ਦੇ ਵਿੱਚ ਕਿ ਅਸੀਂ ਨਾ ਤਾਂ ਖੁਦ ਨਸ਼ੇ ਕਰਾਂਗੇ, ਨਾ ਨਸ਼ਾ ਤਸਕਰਾਂ ਦੀ ਮਦਦ ਕਰਾਂਗੇ ਤੇ ਜਿਹੜੇ ਨਸ਼ੇ ਦੇ ਵਿੱਚ ਸਾਡੇ ਬੱਚੇ ਫਸ ਚੁੱਕੇ ਨੇ, ਉਹਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਾਂਗੇ, ਮਦਦ ਕਰਾਂਗੇ ਉਹਨਾਂ ਦੀ ਕਿ ਉਹ ਨਸ਼ੇ ਛੱਡ ਕੇ ਬਾਹਰ ਆ ਜਾਣ ਔਰ ਆਪਣੀ ਜ਼ਿੰਦਗੀ ਠੀਕ ਤਰ੍ਹਾਂ ਨਾਲ ਬਤੀਤ ਕਰਨ, ਆਪਣੇ ਕੰਮ ਧੰਦੇ ਕਰਨ। ਸੋ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਤੁਸੀਂ ਵੀ ਜਿਹੜੇ ਜਿਹੜੇ ਬੰਦੇ ਫੜੇ ਨੇ, ਉਹਨਾਂ ਦੇ ਵੇਖੋ ਕਿਹੜੇ ਕਿਹੜੇ ਬੱਚੇ ਉਹਨਾਂ ਤੋਂ ਨਸ਼ੇ ਲੈਂਦੇ ਸੀਗੇ, ਉਹਨਾਂ ਨੂੰ ਹਸਪਤਾਲ ਵਾਲਿਆਂ ਨਾਲ ਕੰਟੈਕਟ ਕਰੋ, ਉਹਨਾਂ ਨੂੰ ਹਸਪਤਾਲ ਪਹੁੰਚਾਓ। ਉਹਨਾਂ ਦਾ ਕਸੂਰ ਕੋਈ ਨਹੀਂ, ਲੱਤ ਲੱਗੀ ਆ ਜੀ, ਉਹ ਤੇ ਫੋਨ ਕਰੂਗਾ ਹੀ। ਤੇ ਜੇ ਆਪਾਂ ਉਹਨੂੰ ਦਵਾਈ ਦੇ ਦਾਂਗੇ, ਹੁਣ ਹੀ ਲੈ ਜਾਂਗੇ ਹਸਪਤਾਲ, ਜਾ ਕੇ ਉਹਦਾ ਇਲਾਜ ਕਰਾ ਦਾਂਗੇ, 2-4 ਦਿਨਾਂ ਦੇ ਵਿੱਚ ਠੀਕ ਹੋ ਜਾਊਗਾ, ਆਪਣੇ ਪਿੰਡ ਆ ਜਾਊਗਾ, ਆਪਣੇ ਘਰ ਆ ਜਾਊਗਾ। ਉਹਨਾਂ ਤੇ ਕਾਰਵਾਈ ਜਿਹੜੀ ਆ ਉਹ ਕੋਈ ਨਹੀਂ। ਸੋ ਜਿੰਨੇ ਜਾਣੇ ਮੇਰੇ ਨਾਲ ਇਸ ਗੱਲ ਤੇ ਸਹਿਮਤ ਹੋ ਵੀ ਨਾ ਅਸੀਂ ਖੁਦ ਨਸ਼ੇ ਕਰਾਂਗੇ, ਨਾ ਤਾਂ ਨਸ਼ਾ ਤਸਕਰਾਂ ਦੀ ਮਦਦ ਕਰਾਂਗੇ, ਔਰ ਜਿਹੜੇ ਬੱਚੇ ਸਾਡੇ ਨਸ਼ੇ ਦੇ ਵਿੱਚ ਲੱਗ ਰਹੇ ਨੇ, ਲੱਗੇ ਨੇ, ਉਹਨਾਂ ਦਾ ਨਸ਼ਾ ਛਡਾਉਣ ਦੇ ਵਿੱਚ ਤਨੋਂ ਮਨੋਂ ਧਨੋਂ ਉਹਨਾਂ ਦੀ ਜਿਹੜੀ ਆ ਉਹ ਮਦਦ ਕਰਾਂਗੇ, ਤਾਂ ਕਿ ਉਹ ਬੱਚੇ ਦੁਬਾਰਾ ਆਪਣੇ ਪਰਿਵਾਰਾਂ ਦੇ ਵਿੱਚ ਸੁੱਖੀ ਸਾਂਦੀ ਜਿਹੜੇ ਆ ਸਕਣ। ਸੋ ਜਿੰਨੇ ਜਾਣੇ ਮੇਰੇ ਨਾਲ ਇਸ ਗੱਲ ਨਾਲ ਸਹਿਮਤ ਹੋ, ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਦਿਓ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਗੁਰਦੀਪ।